ਪਿੱਛੇ ਪਿੱਛੇ ਪਿੱਛੇ।
ਪਹਿਲੀ ਵਾਰ ਤੁਸੀਂ ਜੀ ਜਿਹੜੀ ਸਾਡੀ ਤੁਸੀਂ ਸੁਣ ਰਹੇ ਜੇ
ਮੈਂ ਤੁਹਾਡੇ ਵਾਸਤੇ ਆਇਆ ਤੁਹਾਡੇ ਵਾਸਤੇ ਆਇਆ।
ਹਾਂਜੀ। ਅਸੀਂ ਬੜੇ ਗਰੀਬ ਹਾਂ, ਹਰ ਸਾਲ ਲੁੜ ਜਾਈ ਤੇ ਸਾਡੇ ਕੋਲ ਕੱਖ ਨਹੀਂ ਰਹਿ ਜਾਂਦਾ। ਬਾਰਡਰ ਪੱਟੀ ਦੇ ਸਾਰੇ ਲੋਕਾਂ ਕੋਲ ਕੁਛ ਨਹੀਂ ਰਹਿ ਜਾਂਦਾ ਤੇ ਅਸੀਂ ਨਾ ਬੜੇ ਦੁਖੀ ਹਾਂ, ਸਾਡੇ ਸਿਰ ਕਰਜ਼ੇ ਨਹੀਂ ਉਤਰਦੇ, ਸਾਡੇ ਸਿਰ ਕਰਜ਼ੇ ਨਹੀਂ ਉਤਰ ਹਾਂਜੀ।
ਸਾਰਾ ਕੁਝ ਠੀਕ ਹੋ ਜੂ। ਬਸ ਆ ਕੁਦਰਤੀ ਮਾਰ ਹੈ ਇਹਨੂੰ ਚੱਲ ਲਈ ਆਪਾਂ।
ਹਾਂਜੀ ਹਾਂਜੀ।
ਬਸ ਉਹ ਤੋਂ ਬਾਅਦ ਤੁਸੀਂ ਮੇਰੇ ਤੇ ਛੱਡ ਦਿਓ।
ਇੱਕ ਬਸ ਤਰੀਕੇ ਤੋਂ ਲੈ ਕੇ ਬੰਨ ਬਚ ਜਾਵੇ ਨਾ ਤਾਂ ਅਸੀਂ ਸਾਰੇ ਬਚ
ਸਰ ਸਰ ਅੱਖਾਂ 'ਚ ਹੰਝੂ ਆਇਆ ਜੀ ਅੱਜ ਤੁਹਾਡੇ ਗੱਲਬਾਤ ਸੁਣ ਕੇ।
ਹਰ ਸਾਲ ਡੁੱਬ ਜਾਂਦੇ ਹਾਂ, ਹਰ ਸਾਲ।
ਮਾਨ ਸਾਹਿਬ ਮਾਨ ਸਾਹਿਬ ਜਿਹੜੇ ਬੰਨ ਨੇ ਉਹ ਉਹਨਾਂ ਦਾ ਕੀ ਪੱਕੇ ਕਰਾਈ ਕੀਤੇ ਜਾਣਗੇ ਜਿਹੜੇ ਕਿ ਜਗ੍ਹਾ ਜਗ੍ਹਾ ਤੋਂ ਬਰੀਚ ਹੋ ਰਹੇ ਆ?
ਅੱਗੇ ਤੋਂ ਕਰਾਂਗੇ ਇਹਦਾ ਇਹਦਾ ਨਾ ਲੋਕਾਂ ਨੂੰ ਪੁੱਛ ਕੇ ਕਰਾਂਗੇ।
ਮਾਨ ਸਾਹਿਬ, ਹਬੀਬਕੇ ਦਾ ਬੰਨ ਹੈ ਫਿਰੋਜ਼ਪੁਰ ਦਾ, ਉਹ ਬਹੁਤ ਜ਼ਿਆਦਾ ਕਮਜ਼ੋਰ ਹੈ, ਹਰ ਵਾਰੀ ਜਿਹੜੀ ਇਹ ਹਾਲਾਤ ਇਹ ਪੈਦਾ ਹੁੰਦੇ ਆ
ਦੇਖੋ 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 ਜਿਹੜੀ ਨਾ ਕਾਲਕਾ ਤੋਂ ਸ਼ਿਮਲੇ ਨੂੰ ਇੱਕ ਟ੍ਰੇਨ ਜਾਂਦੀ ਹੈ, ਛੋਟੀ ਟ੍ਰੇਨ ਹੈ ਉਹ ਉਹ ਅੰਗਰੇਜ਼ਾਂ ਨੇ ਬਣਾਈ ਸੀ, ਉਹ ਆਪ ਇੰਜੀਨੀਅਰਾਂ ਨੇ ਨਹੀਂ ਬਣਾਈ ਸੀ, ਉਹਨਾਂ ਨੇ ਆਜੜੀਆਂ ਨੂੰ ਪੁੱਛ-ਪੁੱਛ ਕੇ ਬਣਾਈ ਸੀ ਕਿ ਆਹ ਪਹਾੜ ਕਿੱਥੋਂ ਦੀ ਜਾਂਦਾ ਹੈ, ਕਿੱਦੀ ਲੋਕਲ ਲੋਕਾਂ ਨੂੰ ਪੁੱਛ ਕੇ ਅਸੀਂ ਬੰਨ ਜਿਹੜੇ ਅਗਲੇ ਠੀਕ ਕਰਾਂਗੇ ਤਾਂ ਕਿ ਅਗਲੀ ਵਾਰ ਇਹਨਾਂ ਨੂੰ ਕਰਨਾ ਛੱਡਣਾ।
ਹਾਂਜੀ ਘਰ।
ਮਾਨ ਸਾਹਿਬ ਰਾਜੋ ਕੇ ਗੱਟੀ, ਨਵੀਂ ਰਾਜੋ ਕੇ ਗੱਟੀ ਸਾਰੀ ਡੁੱਬੀ ਪਈ ਹੈ ਜੀ, ਆਸ-ਪਾਸ ਦੇ ਸਾਰੇ ਪਿੰਡ ਜਿਹੜੇ ਮਾਹੌਲ ਬੜਾ ਤਣਾਅਪੂਰਨ ਹੈ ਜੀ
ਦੇਖੋ ਸਾਰੇ ਆ- ਮੈਂ ਕਿਹਾ ਜੀ ਸਾਡੇ ਸੰਗਰੂਰ ਚ ਹੁਣ ਘੱਗਰ ਚੱਟ ਚੱਟ ਘੱਗਰ ਤਾਂ ਚੜ ਗਿਆ। ਹੁਣ ਕੁਦਰਤ ਮੂਹਰੇ ਕੀ ਕਰੀਏ, ਕੁਦਰਤ ਹੈ ਜੀ, ਕੀ ਕਰੀਏ।
ਮਾਨ ਸਾਹਿਬ, ਸੈਂਟਰ ਗਵਰਨਮੈਂਟ ਵੱਲੋਂ ਜਿਹੜਾ ਪੰਜਾਬ ਦੇ ਨਾਲ ਮਤਰਈ ਮਾਂ ਵਰਗਾ ਸਲੂਕ ਕੀਤਾ ਜਾ ਰਿਹਾ।
ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਮਤਰੇਈ ਮਾਂ, ਉਹਨਾਂ ਨੇ ਫੋਨ ਕੀਤਾ, ਮੈਂ ਉਦੋਂ ਦੱਸੂਗਾ ਕਿ ਕਿੰਨਾ ਕੁ ਨੁਕਸਾਨ ਹੋ ਗਿਆ। ਜੋ ਉਹਨਾਂ ਨੇ ਕਰਨਾ ਹੋਇਆ ਹੈਲਪ ਕਰ ਦੇਣ, ਨਹੀਂ ਤਾਂ ਕੋਈ ਗੱਲ ਨਹੀਂ, ਪੰਜਾਬ ਆ- ਆਪਣਾ ਹੱਕ ਹੀ ਮੰਗਦਾ
ਮਾਨ ਸਾਹਿਬ ਪੀਐਮ ਵੱਲੋਂ ਕੋਈ ਅਨਾਉਂਸ ਕੀਤਾ ਗਿਆ ਕੋਈ ਕੀ ਰਿਲੀਫ ਫੰਡ ਦੇ ਰਹੇ?
ਨਹੀਂ ਹਜੇ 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 ਨਹੀਂ।
ਮਾਨ ਸਾਹਿਬ, ਪਠਾਨ ਮਾਜਰਾ ਤੇ ਕਾਰਵਾਈ ਹੋਈ ਹੈ ਜੀ।
ਮਾਨ ਸਾਹਿਬ ਕੱਚੀਆਂ ਮਾ- ਮਾਨ ਸਾਹਿਬ, ਕੱਚੀਆਂ ਜ਼ਮੀਨਾਂ ਦੇ ਉੱਪਰ ਕੁਝ ਬੋਲੋ ਜੀ, ਇੱਥੇ ਦੇ ਜਿਹੜੇ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ ਜਿਨ੍ਹਾਂ ਦੇ ਪਾਣੀ ਆ ਜਾਂਦਾ
ਲਗਾਤਾਰ ਲਗਾਤਾਰ।
ਨਹੀਂ ਦੇਵਾਂਗੇ ਦੇਵਾਂਗੇ ਸਾਰਿਆਂ ਨੂੰ ਸਾਰਿਆਂ ਨੂੰ।
ਕੱਚੀਆਂ ਜ਼ਮੀਨਾਂ ਜਿਹੜੀ ਗਰਦੌਰੀਆਂ ਜਿਹੜੀਆਂ ਟੁੱਟ।